USA ਦੇ ਵਿੱਚ ਐਲਬਾਮਾ Arm Wrestling ਇਵੈਂਟ ਉੱਥੇ ਖੇਡਿਆ ਮੈਂ 100 ਕਿਲੋ ਭਾਰ ਵਰਗ ਦੇ ਵਿੱਚ, ਤੇ ਉੱਥੇ ਮੈਂ ਜਿਹੜੇ ਆ ਦੋ Gold Medal ਜਿਹੜਾ ਉਹ ਜਿੱਤ ਕੇ ਲੈ ਕੇ ਆਇਆ ਜੀ। ਮੈਂ ਇਕੱਲੀ ਇਹੀ ਗੇਮ ਨਹੀਂ ਖੇਡੀ ਹੈ। ਇਸ ਤੋਂ ਪਹਿਲਾਂ ਜਿਹੜੀ ਮੇਰੀ ਸਭ ਤੋਂ ਪਹਿਲਾਂ ਗੇਮ ਸੀ ਸਕੂਲ ਟਾਈਮ, ਉਸ ਤੋਂ ਬਾਅਦ ਕਾਲਜ, ਯੂਨੀਵਰਸਿਟੀ, ਉਹ ਮੈਂ ਵਾਲੀਬਾਲ ਖੇਡਿਆ ਹੈ ਜੀ ਪ੍ਰੋਫੈਸ਼ਨਲੀ। ਦੇ ਦੌਰਾਨ ਜਿਹੜਾ ਮੈਂ 2016 'ਚ ਜਿਹੜਾ ਮੈਂ ਪੰਜਾਬ ਪੁਲਿਸ ਜਿਹੜਾ ਜੁਆਇਨ ਕਰ ਲੈਂਦਾ ਵਾਂ। ਉਸ ਤੋਂ ਬਾਅਦ ਟ੍ਰੇਨਿੰਗ ਕੀਤੀ 9 ਮਹੀਨਿਆਂ ਦੀ ਆਪਣੀ ਪੰਜਾਬ ਪੁਲਿਸ ਦੇ ਵਿੱਚ। ਉਸ ਤੋਂ ਬਾਅਦ ਫਿਰ ਮੈਂ ਐਥਲੈਟਿਕ ਵੀ ਜੁਆਇਨ ਕੀਤੀ। ਪਿਆ ਹੈ ਕਿ ਮੇਰਾ ਬ੍ਰਦਰ, ਜਿਹੜਾ ਮੇਰਾ ਵੱਡਾ ਭਰਾ ਵਾ, ਉਹ ਇਸ ਗੇਮ ਨਾਲ ਪਿਛਲੇ 13 ਤੋਂ 14 ਸਾਲ ਤੋਂ ਜੁੜਿਆ ਹੋਇਆ ਸੀ। ਉਹ ਸੱਤ ਵਾਰੀ ਨੈਸ਼ਨਲ ਚੈਂਪੀਅਨ ਰਿਹਾ ਹੈ। ਗੇਮ ਤਾਂ ਮਹਿਕਮੇ 'ਚ ਬਾਅਦ 'ਚੋਂ ਆਈ, ਪਰ ਆਲਰੇਡੀ ਪਲੇਅਰ ਪੁਰਾਣੇ ਸੀ ਉਹ, ਮੇਘਾਲਿਆ ਦੇ, ਮਿਜ਼ੋਰਮ ਦੇ, ਉਹਨਾਂ ਦੇ ਵਿੱਚੋਂ ਕਾਫੀ ਪਲੇਅਰ ਜਿਹੜੇ ਉਹ ਪੁਰਾਣੇ ਖੇਡ ਨਿਕਲਦੇ ਆਏ ਉੱਥੇ। ਉਹਨਾਂ ਨਾਲ ਮੈਂ ਕੰਪੀਟੀਸ਼ਨ ਖੇਡਿਆ ਤੇ ਪਹਿਲੇ ਮੇਰੇ ਕੰਪੀਟੀਸ਼ਨ ਜਿਹੜਾ ਵਾ ਉਹ ਸਿਲਵਰ ਮੈਡਲ ਆਇਆ। ਪਿਛਲੇ ਦਿਨਾਂ 'ਚ ਹੀ ਸਟੇਟ ਦੇ ਜਿਹੜੇ ਟਰਾਇਲ ਹੋਣੇ, ਨੈਸ਼ਨਲ ਦੇ ਟਰਾਇਲ ਹੋਏ ਸੀ, ਸਟੇਟ ਕਰਵਾਈ ਸੀ। ਇਸ ਗੇਮ ਦੇ ਵਿੱਚ ਯੂਥ ਇੰਨਾ ਕੁ ਜੁੜਿਆ ਹੈ, ਅੰਡਰ 14, ਅੰਡਰ 16, ਅੰਡਰ 19। ਉਹ ਨੈਕਸਟ ਹੁਣ ਜਿਹੜੀ ਵਰਲਡ ਪੁਲਿਸ ਗੇਮ ਹੈ ਫਿਰ 2027 ਦੇ ਵਿੱਚ, ਉਹ ਜਿਹੜਾ ਵਾ ਹੋ ਰਹੀਆਂ ਗੇਮਾਂ, ਉਹ ਆਸਟ੍ਰੇਲੀਆ ਦੇ ਵਿੱਚ ਹੋ ਰਹੀਆਂ ਨੇ ਹੁਣ, ਆਸਟ੍ਰੇਲੀਆ ਪਰਥ, ਉੱਥੇ ਜਿਹੜੀਆਂ 2027 ਦੇ ਵਿੱਚ ਜਿਹੜੀਆਂ ਗੇਮਾਂ ਹੁਣ ਜਾ ਰਹੀਆਂ ਨੇ। ਕੋਸ਼ਿਸ਼ ਮੇਰੀ ਇਹੀ ਹੈ ਕਿ ਮੈਂ ਫਿਰ ਜਿਹੜਾ 2026 ਵਾਲਾ ਮੈਡਲ ਹੈ, ਉਹ ਫਿਰ ਮੈਂ ਗੋਲਡ ਲੈ ਕੇ ਆਵਾਂ ਤੇ ਆਪਣਾ ਜਿਹੜਾ 2027 ਚ ਜਿਹੜਾ ਉਹ ਇੰਟਰਨੈਸ਼ਨਲ ਫਿਰ ਆਪਣੇ ਇੰਡੀਆ ਦੇ ਵਿੱਚ ਜਿਹੜਾ ਉਹ ਮੈਡਲ ਪਾਵਾਂ ਜੀ।
ਅਕਸਰ ਪੰਜਾਬ ਦੇ ਨੌਜਵਾਨ ਵੱਖ-ਵੱਖ ਖੇਡਾਂ ਦੇ ਵਿੱਚ ਮੱਲਾਂ ਮਾਰਦੇ ਦਿਖਾਈ ਦਿੰਦੇ ਨੇ, ਲੇਕਿਨ ਅੱਜ ਅਸੀਂ ਤੁਹਾਨੂੰ ਜਿਸ ਨੌਜਵਾਨ ਕੋਲ ਲੈ ਕੇ ਆਏ ਹਾਂ, ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵਿੱਚ ਤੈਨਾਤ ਨੇ, ਗੁਰੂ ਨਗਰੀ ਦੇ ਵਿੱਚ ਡਿਊਟੀ ਕਰਦੇ ਨੇ, ਲੇਕਿਨ ਦੇਸ਼ ਦਾ ਨਾਂ ਰੋਸ਼ਨ ਕਰਕੇ ਆਏ ਨੇ। ਦੇਸ਼ ਦਾ ਨਾਂ ਜੋ ਰੋਸ਼ਨ ਕੀਤਾ ਉਹਨਾਂ ਨੇ, ਉਹ Arm Wrestling ਦੇ ਵਿੱਚ ਕੀਤਾ ਹੈ। ਤਾਂ ਸਾਡੇ ਨਾਲ ਸਾਹਿਲ ਜੀ ਮੌਜੂਦ ਨੇ। ਤਾਂ ਸਾਹਿਲ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਕਿਸ ਤਰ੍ਹਾਂ ਦੇ ਨਾਲ ਇਸ ਗੇਮ ਦੇ ਵਿੱਚ ਰੁਚੀ ਪਈ, ਕਿਉਂਕਿ ਬੜੀ ਵੱਖਰੀ ਜਿਹੀ ਗੇਮ ਹੈਗੀ ਆ। ਇੰਟਰਨੈਸ਼ਨਲ ਖੇਡ ਕੇ ਆਏ ਹੋ, ਦੇਸ਼ ਦਾ ਨਾਂ ਰੋਸ਼ਨ ਕੀਤਾ, ਗੋਲਡ ਲੈ ਕੇ ਆਏ ਹੋ।
ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਇੱਥੇ ਘਰ ਆਏ ਹੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੇਰਾ ਨਾਮ ਸਾਹਿਲ, ਬਤੌਰ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਮੈਂ ਆਪਣੀ ਨੌਕਰੀ ਕਰ ਰਿਹਾ ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਜਿਹੜੇ ਮੰਥ ਲਾ ਲਓ, ਪਿਛਲੇ ਦਿਨਾਂ 'ਚ ਜਿਹੜੀ ਆ ਖੇਡ ਜਿਹੜੀ ਮੈਂ ਖੇਡ ਕੇ ਆਇਆ ਵਾਂ ਇੰਟਰਨੈਸ਼ਨਲ USA ਦੇ ਵਿੱਚ ਐਲਬਾਮਾ Arm Wrestling ਇਵੈਂਟ ਉੱਥੇ ਖੇਡਿਆ ਮੈਂ 100 ਕਿਲੋ ਭਾਰ ਵਰਗ ਦੇ ਵਿੱਚ, ਤੇ ਉੱਥੇ ਮੈਂ ਜਿਹੜੇ ਆ ਦੋ Gold Medal ਜਿਹੜਾ ਉਹ ਜਿੱਤ ਕੇ ਲੈ ਕੇ ਆਇਆ ਜੀ। ਜੀ।
ਦੋ Gold Medal ਇੰਡੀਆ ਦੀ, ਭਾਰਤ ਦੀ ਝੋਲੀ ਦੇ ਵਿੱਚ ਪਾਏ।
ਜੀ ਬਿਲਕੁਲ ਜੀ ਬਿਲਕੁਲ। ਇਹ ਇੰਡੀਆ ਦਾ ਨਾਮ ਆਪਣੇ ਮੈਂ ਰੋਸ਼ਨ ਕਰਕੇ ਆਇਆ, ਆਪਣੇ ਪੰਜਾਬ ਦਾ, ਆਪਣੇ ਪੰਜਾਬ ਪੁਲਿਸ ਦਾ ਆਪਣੇ ਮੈਂ ਨਾਮ ਰੋਸ਼ਨ ਕਰਕੇ ਆਇਆ ਜੀ। ਜੀ।
ਤਾਂ ਸਾਹਿਲ ਜੀ, ਸਭ ਤੋਂ ਪਹਿਲਾਂ ਤਾਂ ਇਸ ਗੇਮ ਵੱਲ ਕਿੱਦਾਂ ਰੁਚੀ ਤੁਹਾਡੀ ਵਧੀ ਅੱਗੇ, ਕਿਉਂਕਿ ਇਹ ਗੇਮ ਬੜੀ ਵੱਖਰੀ ਜਿਹੀ ਗੇਮ ਹੈਗੀ ਹੈ?
ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਮੈਂ ਇਕੱਲੀ ਇਹੀ ਗੇਮ ਨਹੀਂ ਖੇਡੀ ਹੈ। ਇਸ ਤੋਂ ਪਹਿਲਾਂ ਜਿਹੜੀ ਮੇਰੀ ਸਭ ਤੋਂ ਪਹਿਲਾਂ ਗੇਮ ਸੀ ਸਕੂਲ ਟਾਈਮ, ਉਸ ਤੋਂ ਬਾਅਦ ਕਾਲਜ, ਯੂਨੀਵਰਸਿਟੀ, ਉਹ ਮੈਂ ਵਾਲੀਬਾਲ ਖੇਡਿਆ ਹੈ ਜੀ ਪ੍ਰੋਫੈਸ਼ਨਲੀ। ਸਕੂਲ 'ਚ ਸ਼ੁਰੂ ਕੀਤੀ, ਪਲੱਸ 1, ਪਲੱਸ 2 DAV school ਪੜ੍ਹਿਆ ਹਾਥੀ ਗੇਟ। ਉਸ ਤੋਂ ਬਾਅਦ ਮੈਂ ਕਾਲਜ 'ਚ ਵਾਲੀਬਾਲ ਕੰਟੀਨਿਊ ਕੀਤਾ, ਡਿਗਰੀ ਕੀਤੀ ਆਪਣੀ BA ਦੀ। ਉਸ ਦੇ ਦੌਰਾਨ ਫਿਰ ਮੈਂ ਯੂਨੀਵਰਸਿਟੀ 'ਚ BPEd ਕੀਤੀ, ਉੱਥੇ ਵੀ ਮੈਂ ਵਾਲੀਬਾਲ ਖੇਡਿਆ। BPEd ਕਰਦੇ ਦੌਰਾਨ ਜਿਹੜਾ ਮੈਂ 2016 'ਚ ਜਿਹੜਾ ਮੈਂ ਪੰਜਾਬ ਪੁਲਿਸ ਜਿਹੜਾ ਜੁਆਇਨ ਕਰ ਲੈਂਦਾ ਵਾਂ। ਉਸ ਤੋਂ ਬਾਅਦ ਟ੍ਰੇਨਿੰਗ ਕੀਤੀ 9 ਮਹੀਨਿਆਂ ਦੀ ਆਪਣੀ ਪੰਜਾਬ ਪੁਲਿਸ ਦੇ ਵਿੱਚ। ਉਸ ਤੋਂ ਬਾਅਦ ਫਿਰ ਮੈਂ ਐਥਲੈਟਿਕ ਵੀ ਜੁਆਇਨ ਕੀਤੀ। ਟ੍ਰੇਨਿੰਗ ਦੌਰਾਨ ਸਾਡੇ ਕੰਪੀਟੀਸ਼ਨ ਹੁੰਦੇ ਨੇ ਬਾਰਡਰ ਰੇਂਜ, ਉਹਦੇ ਵਿੱਚ ਦੌੜਾਂ ਦਾ ਕੰਪੀਟੀਸ਼ਨ ਹੋਇਆ, ਐਥਲੈਟਿਕ ਇਵੈਂਟ ਸੀ 200, 400, ਮੈਂ ਪਾਰਟੀਸਪੇਸ਼ਨ ਕੀਤਾ। ਆਪਸ 'ਚ ਸਾਡੇ ਮਤਲਬ ਕਿ ਲਾ ਲਓ ਕਿਲ੍ਹਿਆਂ ਦੇ, ਜਿਵੇਂ ਫਿਲੌਰ ਦਾ ਕਿਲ੍ਹਾ ਹੁੰਦਾ ਤੇ ਜਹਾਨ ਖੇਲਾਂ ਦਾ, ਆਪਸ 'ਚ ਕੰਪੀਟੀਸ਼ਨ ਹੋਇਆ ਕਿ ਮੈਂ ਉਹ 'ਚ ਪਹਿਲਾ ਸਥਾਨ ਵੀ ਹਾਸਲ ਕੀਤਾ। ਮੇਰੀ ਅਗਾਂਹ ਸਿਲੈਕਸ਼ਨ ਹੋਈ ਬਾਰਡਰ ਰੇਂਜ 'ਚ, ਉਹ 'ਚ ਮੈਂ ਰਿਲੇ ਵਿੱਚ ਜਿਹੜਾ ਆਪਣਾ ਵਾ ਬ੍ਰੌਂਜ਼ ਮੈਡਲ ਲੈ ਕੇ ਆਉਂਦਾ। ਫਿਰ ਮੇਰੇ ਮਨ 'ਚ ਆਉਂਦਾ ਕਿ ਮੈਂ ਅੱਗੇ ਵਧਾਂ ਇਸੇ ਗੇਮ 'ਚ ਹੀ। ਫਿਰ ਮੈਂ 2 ਸਾਲ ਲਗਾਤਾਰ, ਉਦੋਂ ਮੇਰੀ ਪੋਸਟਿੰਗ ਹੁੰਦੀ ਸਵੈਟ ਟੀਮ 'ਚ। ਤੁਸੀਂ ਦੇਖੀ ਵੀ ਹੋਏਗੀ, ਆਪਣੇ ਜਿਹੜੇ ਕਾਲੀ ਵਰਦੀਆਂ ਵਾਲੇ ਆਪਣੇ ਸਿਟੀ ਦੇ ਮੁਲਾਜ਼ਮ ਨੇ, ਉਹ ਸਵੈਟ ਟੀਮ ਦੇ ਵਿੱਚ ਮੈਂ ਤੈਨਾਤ ਸੀ ਉਦੋਂ। ਤੇ ਉਹ ਡਿਊਟੀ ਦੇ ਦੌਰਾਨ ਮੈਂ ਜਿਹੜੀ ਉਹ ਐਥਲੈਟਿਕ ਗੇਮ ਵੀ ਕੀਤੀ ਆਪਣੀ। ਮੈਂ ਕੰਪੀਟੀਸ਼ਨ ਵੀ ਖੇਡੇ ਸਟੇਟ ਲੈਵਲ ਤੇ, ਨਾਲ ਡਿਸਟ੍ਰਿਕਟ ਲੈਵਲ ਦੇ ਜਿਹੜੇ ਕੰਪੀਟੀਸ਼ਨ ਖੇਡੇ। ਚਲੋ ਇਹਦੇ ਵਿੱਚ ਜ਼ਿਆਦਾ ਮੈਂ ਨਹੀਂ ਅੱਗੇ ਵੱਧ ਪਾਇਆ, ਕਿਉਂਕਿ ਡਿਊਟੀ ਸਾਡੀ ਇੱਦਾਂ ਦੀ ਆ, 24 ਘੰਟੇ ਦੇ ਅਸੀਂ ਮੁਲਾਜ਼ਮ ਆ, ਨਹੀਂ ਸੀ ਇੰਨਾ ਸਮਾਂ ਮਿਲਦਾ ਸੀ, ਕਿਉਂਕਿ ਐਥਲੈਟਿਕ ਵਰਕ ਹੈਗਾ ਵਾ, ਗਰਾਊਂਡ ਦਾ ਦੌੜਨਾ, ਉਸ ਤੋਂ ਬਾਅਦ ਡਿਊਟੀ ਕਰਨੀ, ਬਹੁਤ ਮਤਲਬ ਕਿ ਹਾਰਡ ਵਰਕ ਸੀ ਮੇਰੇ ਲਈ। ਚਲੋ ਫਿਰ ਵੀ ਮੈਂ ਮਤਲਬ ਕਿ ਪਿੱਛਾ ਨਹੀਂ ਦੇਖਿਆ ਕਿ ਨਹੀਂ ਕੋਈ ਗੱਲ ਨਹੀਂ ਹੈ, ਫਿਟਨੈਸ ਨਹੀਂ ਛੱਡੀ ਆਪਣੀ ਮੈਂ। ਇਸੇ ਦੌਰਾਨ ਹੀ ਜਿਹੜੀ ਆਪਣੀ 2022 ਦੇ ਵਿੱਚ ਜਿਹੜੀ ਆ Arm Wrestling ਗੇਮ ਆਉਂਦੀ ਹੈ ਆਪਣੀ ਪੰਜਾਬ ਪੁਲਿਸ ਦੇ ਵਿੱਚ ਕੰਟਰੋਲ ਬੋਰਡ ਵੱਲੋਂ, ਇਸ ਦੇ ਵਿੱਚ ਜਿਹੜਾ ਮੈਂ ਉਹ ਪਾਰਟੀਸਪੇਸ਼ਨ ਕਰਦਾ ਹਾਂ। ਇਹ ਗੇਮ ਦੇ ਵੱਲ ਜਿਹੜਾ ਮੇਰਾ ਤਾਂ ਧਿਆਨ ਪਿਆ ਹੈ ਕਿ ਮੇਰਾ ਬ੍ਰਦਰ, ਜਿਹੜਾ ਮੇਰਾ ਵੱਡਾ ਭਰਾ ਵਾ, ਉਹ ਇਸ ਗੇਮ ਨਾਲ ਪਿਛਲੇ 13 ਤੋਂ 14 ਸਾਲ ਤੋਂ ਜੁੜਿਆ ਹੋਇਆ ਸੀ। ਉਹ ਸੱਤ ਵਾਰੀ ਨੈਸ਼ਨਲ ਚੈਂਪੀਅਨ ਰਿਹਾ ਹੈ। ਇਸ ਟਾਈਮ ਮੈਂ ਹੁਣ ਪਿਛਲੇ 2 ਦਿਨ ਹੋਏ ਉਹਨਾਂ ਨੂੰ ਖੇਡ ਕੇ ਆਇਆ ਪ੍ਰੋ ਪੰਜਾ ਲੀਗ। ਪ੍ਰੋ ਪੰਜਾ ਲੀਗ ਜਿਹੜਾ ਵਾ ਗਵਾਲੀਅਰ ਦੇ ਵਿੱਚ ਹੋਈ ਸੀ। ਇਸ ਟਾਈਮ ਉਹ ਲੀਗ ਦੇ ਵਿੱਚ ਖੇਡਦਾ ਹੈ, ਉਹਦੀ ਸਿਲੈਕਸ਼ਨ ਹੁੰਦੀ ਹੈ ਲੀਗ 'ਚ, ਤੇ ਉੱਥੋਂ ਖੇਡ ਕੇ ਵਾਪਸ ਆਇਆ ਹੈ। ਤੇ ਉਹਦੇ ਨਾਲ ਜਦੋਂ ਉਹਨੇ ਪ੍ਰੈਕਟਿਸ ਕਰਨੀ ਤੇ ਮੈਂ ਉਹਦੇ ਨਾਲ ਖੇਡਦੇ ਰਹਿਣਾ। ਉਹਨੇ ਕਹਿਣਾ ਕਿ ਮੈਨੂੰ ਪ੍ਰੈਕਟਿਸ ਕਰਾ। ਚਲੋ ਥੋੜ੍ਹੀ ਬਹੁਤੀ ਮੈਨੂੰ ਪਤਾ ਤੇ ਲੱਗ ਹੀ ਜਾਂਦਾ ਕੋਈ ਗੇਮ ਕਰਦਾ ਵਾ, ਸ਼ੁਰੂ ਤੋਂ ਗੇਮਾਂ ਦੇ ਵਿੱਚ ਰਹੇ ਆ ਕਿ ਕੋਈ 3-4 ਦਿਨ ਵੀ ਗੇਮ ਕਿਸੇ ਨਾਲ ਖੇਲੀਏ ਤੇ ਉਹ ਰੂਲ ਰੈਗੂਲੇਸ਼ਨ ਉਹਦੇ ਪਤਾ ਲੱਗ ਜਾਂਦੇ ਆ ਕਿ ਗੇਮ ਨੂੰ ਕਿਵੇਂ ਕਿਵੇਂ ਖੇਲਣਾ ਵਾ ਤੇ ਕੀ ਕਰਨਾ ਗੇਮ ਦੇ ਵਿੱਚ। ਤੇ ਜਦੋਂ 2022 ਚ ਗੇਮ ਆਈ, ਚਲੋ ਥੋੜ੍ਹੇ ਬਹੁਤੇ ਤਾਂ ਅਸੀਂ ਪਹਿਲਾਂ ਹੀ ਟ੍ਰੇਨ ਸੀ, ਤੇ ਕੰਪੀਟੀਸ਼ਨ ਆਇਆ। ਕੰਪੀਟੀਸ਼ਨ ਤੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ ਕਿ ਚਲੋ 3-4 ਮਹੀਨੇ ਹੈਗੇ ਨੇ। ਬ੍ਰਦਰ ਨੇ ਕਾਫੀ ਮਿਹਨਤ ਕਰਵਾਈ ਮੈਨੂੰ ਕਿ ਨਹੀਂ ਤੂੰ ਕਰ। ਮੈਂ ਮਨਾ ਕਰਾਂ, ਮੈਂ ਕਿਹਾ ਨਹੀਂ, ਇੰਜਰੀ ਗੇਮ ਹੈਗੀ ਆ ਇਹ, ਮਤਲਬ ਕਿ ਬਾਕੀ ਖੇਡਾਂ ਤੋਂ ਇੱਕ ਅਲੱਗ ਗੇਮ ਹੈਗੀ ਆ ਇਹ। ਆਪਾਂ ਕ੍ਰਿਕਟ ਵੀ ਖੇਡ ਲੈਂਦੇ ਆ, ਕੋਈ ਗੱਲ ਨਹੀਂ, ਬੈਡਮਿੰਟਨ ਵੀ ਖੇਡ ਲਵਾਂਗੇ, ਐਥਲੈਟਿਕ ਵੀ ਖੇਲਣਾ, ਦੌੜ ਵੀ ਲਵਾਂਗੇ, ਬਟ ਇਹ ਜਿਹੜੀ ਗੇਮ ਆ, ਇਹ ਸਭ ਤੋਂ ਅਲੱਗ ਗੇਮ ਹੈਗੀ ਆ। ਇਹਦੇ ਵਿੱਚ ਜਿਹੜੇ ਸਾਡੇ ਆਰਮ ਦੇ ਜਿਹੜੇ ਬੋਨ ਆ, ਇਹ ਟੁੱਟਣ ਦੇ ਕਾਫੀ ਚਾਂਸਿਸ ਰਹਿੰਦੇ ਨੇ। ਫਿਰ ਵੀ ਚਲੋ ਉਹਨੇ ਮੈਨੂੰ ਹੌਸਲਾ ਦਿੱਤਾ, ਕਹਿੰਦੇ ਕੋਈ ਗੱਲ ਨਹੀਂ, ਗੇਮ ਹੈ, ਤੂੰ ਖੇਡ ਤੇ ਦੇਖ ਇੱਕ ਵਾਰੀ, ਪ੍ਰੈਕਟਿਸ ਕਰੇਂਗਾ ਫੇਰ ਹੀ ਹੈ, ਪ੍ਰੈਕਟਿਸ ਤੋਂ ਬਿਨਾਂ ਜਾਏਗਾ ਇੰਜਰੀ ਹੋਣੀ ਆ। ਉਹਨੇ ਮੈਨੂੰ ਕਾਫੀ ਪ੍ਰੈਕਟਿਸ ਕਰਵਾਈ ਇਸ ਗੇਮ ਦੀ। ਫਸਟ ਟਾਈਮ ਕੰਪੀਟੀਸ਼ਨ ਹੁੰਦਾ ਮੇਰਾ ਆਲ ਇੰਡੀਆ ਪੁਲਿਸ ਗੇਮ ਦਾ ਪੂਨੇ ਦੇ ਵਿੱਚ। ਚਲੋ ਕੰਪੀਟੀਸ਼ਨ ਖੇਡੇ, ਬਾਕੀ ਆਲ ਓਵਰ ਸਟੇਟ ਦੇ ਜਿਹੜੇ ਪਲੇਅਰ ਸੀ, ਤੁਸੀਂ ਮੰਨਿਓ ਨਾ ਕਿ ਗੇਮ ਨਵੀਂ ਹੈ, ਬਟ ਦੇਖੋ ਉਹਦੇ ਵਿੱਚ ਪਲੇਅਰ ਪੁਰਾਣੇ ਆ ਰਹੇ ਨੇ। ਕੇਰਲਾ ਪੁਲਿਸ ਦੇ ਪਲੇਅਰ ਮੈਨੂੰ ਪੁਰਾਣੇ ਮਿਲੇ, ਜਿਨ੍ਹਾਂ ਨੂੰ ਖੇਡਦੇ ਨੂੰ 12-13 ਸਾਲ ਹੋ ਗਏ ਨੇ। ਗੇਮ ਤਾਂ ਮਹਿਕਮੇ 'ਚ ਬਾਅਦ 'ਚੋਂ ਆਈ, ਪਰ ਆਲਰੇਡੀ ਪਲੇਅਰ ਪੁਰਾਣੇ ਸੀ ਉਹ, ਮੇਘਾਲਿਆ ਦੇ, ਮਿਜ਼ੋਰਮ ਦੇ, ਉਹਨਾਂ ਦੇ ਵਿੱਚੋਂ ਕਾਫੀ ਪਲੇਅਰ ਜਿਹੜੇ ਉਹ ਪੁਰਾਣੇ ਨਿਕਲਦੇ ਆਏ ਉੱਥੇ। ਉਹਨਾਂ ਨਾਲ ਮੈਂ ਕੰਪੀਟੀਸ਼ਨ ਖੇਡਿਆ ਤੇ ਪਹਿਲੇ ਮੇਰੇ ਕੰਪੀਟੀਸ਼ਨ ਜਿਹੜਾ ਵਾ ਉਹ ਸਿਲਵਰ ਮੈਡਲ ਆਇਆ ਪੂਨੇ 'ਚ। ਉਸ ਤੋਂ ਬਾਅਦ ਫਿਰ ਚਲੋ ਅੱਗੇ ਵੱਧਦੇ ਹਾਂ ਤੇ ਆਪਣਾ ਪ੍ਰੋ ਪੰਜਾ ਲੀਗ ਆਉਂਦੀ ਹੈ, ਪ੍ਰੋ ਪੰਜਾ ਲੀਗ ਦੀ ਸਿਲੈਕਸ਼ਨ ਹੁੰਦੀ ਹੈ। ਇਹ ਇੱਕ ਇੰਨਾ ਵੱਡਾ ਜਿਹੜਾ ਕੀ ਕਹਿ ਸਕਦੇ ਹਾਂ ਆਪਾਂ ਨੂੰ ਪਲੇਟਫਾਰਮ ਹੈ ਜਿਹੜਾ ਪਲੇਅਰ ਲਈ, ਮਤਲਬ ਕਿ ਸੋਨੀ ਸਪੋਰਟਸ ਦੇ ਉੱਪਰ ਆ ਚੁੱਕਿਆ ਹੁਣ। ਸੋਨੀ ਸਪੋਰਟਸ, DD sports, fan code app ਆ, ਉਹਦੇ ਉੱਪਰ ਜਿਹੜੀ ਆ ਲੀਗ ਚੱਲ ਰਹੀ ਸੀ ਆ ਪਿਛਲੇ ਦਿਨਾਂ 'ਚ, ਹੁਣ ਹੀ ਆ ਖਤਮ ਹੋਈ ਆ 21 ਤਰੀਕ ਨੂੰ। ਤੇ ਇਸ ਦੇ ਵੀ ਮੈਂ ਟ੍ਰਾਇਲ ਦਿੱਤੇ, ਸਿਲੈਕਸ਼ਨ ਹੁੰਦੀ ਆ, ਚਲੋ ਕਈ ਕਾਰਨਾਂ ਕਰਕੇ ਮੈਂ ਨਹੀਂ ਖੇਲ ਪਾਇਆ ਇਸ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਵਾ ਮੈਂ 2023 ਚ ਫਿਰ ਖੇਡਦਾ ਆਲ ਇੰਡੀਆ ਪੁਲਿਸ ਗੇਮਸ, ਜਿਹੜੀ ਕਿ ਆਪਣੀ ਹਰਿਆਣੇ ਦੇ ਵਿੱਚ ਹੁੰਦੀ ਆ। ਉਹ ਮੈਂ 100 ਕਿਲੋ ਭਾਰ ਵਰਗ ਦੇ ਵਿੱਚ ਖੇਲਦਾ ਹਾਂ। ਉੱਥੇ ਮੈਂ ਜਿਹੜਾ ਆਪਣਾ ਗੋਲਡ ਮੈਡਲ ਹਾਸਲ ਕਰਦਾ ਹਾਂ ਜੀ। ਗੋਲਡ ਮੈਡਲ ਹਾਸਲ ਕਰਨ ਤੋਂ ਬਾਅਦ ਲਾਸਟ ਮੇਰਾ ਕੰਪੀਟੀਸ਼ਨ ਹੁੰਦਾ ਹੈ ਆਲ ਇੰਡੀਆ ਪੁਲਿਸ ਗੇਮ 2024 'ਚ, ਜਿਸ 'ਚ ਜਿਹੜੀ ਮੇਰੀ ਵਰਲਡ ਪੁਲਿਸ ਦੀ ਜਿਹੜੀ ਸਿਲੈਕਸ਼ਨ ਹੁੰਦੀ ਹੈ, ਜਿਹੜੀ ਹਰ 2 ਸਾਲ ਬਾਅਦ ਜਿਹੜਾ ਉਹ ਕੰਪੀਟੀਸ਼ਨ ਹੁੰਦਾ ਹੈ ਵਰਲਡ ਪੁਲਿਸ ਦਾ, ਜਿਹੜਾ ਗੋਲਡ ਮੈਡਲ ਲੈ ਕੇ ਆਂਦਾ ਨਾ, ਉਹ ਵਰਲਡ ਪੁਲਿਸ ਲਈ ਜਿਹੜਾ ਉਹ ਸਿਲੈਕਸ਼ਨ ਹੁੰਦਾ ਹੈ। ਤੇ ਮੈਂ ਆਪਣਾ ਥੋੜਾ ਹੋਰ ਜ਼ੋਰ ਮਾਰਿਆ ਤੇ ਆਪਣਾ ਲਾਸਟ ਜਿਹੜਾ ਆਲ ਇੰਡੀਆ ਗੇਮ ਸੀ ਹੀ ਲਖਨਊ ਦੇ ਵਿੱਚ, ਉਹ 'ਚ ਵੀ ਮੈਂ ਗੋਲਡ ਮੈਡਲ ਜਿੱਤਿਆ। ਤੇ ਹੁਣ ਜਿਹੜਾ ਮੈਂ ਅਮਰੀਕਾ ਦੇ ਵਿੱਚ ਜਿਹੜਾ ਵਾ ਉਹ ਗੋਲਡ ਮੈਡਲ ਲੈ ਕੇ ਆਇਆ ਦੋ ਜੀ।
ਤਾਂ ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਭਾਰਤ ਨੂੰ ਗੋਲਡ ਮੈਡਲ ਲੈ ਕੇ ਦਿੱਤਾ ਤੁਸੀਂ। ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਗੇਮ ਜਿਹੜੀ ਹੈਗੀ ਆ ਕਾਫੀ ਇੱਕ ਵੱਖਰੀ ਗੇਮ ਹੋਣ ਕਰਕੇ ਇਸਦਾ ਜਿਹੜਾ, ਕਿਉਂਕਿ ਆਮ ਤੌਰ ਤੇ ਦੇਖਿਆ ਜਾਵੇ ਜਦੋਂ ਹਾਕੀ ਦੇ ਪਲੇਅਰ ਹੁੰਦੇ ਆ, ਕ੍ਰਿਕਟ ਦੇ ਹੁੰਦੇ ਆ, ਬੈਡਮਿੰਟਨ ਦੇ ਹੁੰਦੇ ਆ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਹਾਈਪ ਉਹਨਾਂ ਨੂੰ ਜ਼ਿਆਦਾ ਮਿਲਦੀ ਆ। ਤਾਂ ਇਹ ਪਲੇਅਰਸ ਜਾਂ ਜਿੱਦਾਂ ਤੁਸੀਂ ਹੋ, ਤਾਂ ਤੁਹਾਨੂੰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਇੱਕ ਵੱਖਰਾ ਜਿਹਾ ਕਰ ਦਿੱਤਾ ਜਾਂਦਾ ਕਿ ਇੰਨੀ ਮਤਲਬ ਚੜ੍ਹਤ ਨਹੀਂ ਹੁੰਦੀ?
ਨਹੀਂ, ਦੇਖੋ ਜੀ, ਜੇ ਇਸ ਗੇਮ ਵੱਲ ਝਾਤੀ ਮਾਰੀ ਜਾਵੇ, ਪਿਛਲੇ ਦਿਨਾਂ 'ਚ ਹੀ ਸਟੇਟ ਦੇ ਜਿਹੜੇ ਟ੍ਰਾਇਲ ਹੋਣੇ, ਨੈਸ਼ਨਲ ਦੇ ਟ੍ਰਾਇਲ ਹੋਏ ਸੀ, ਸਟੇਟ ਕਰਵਾਈ ਸੀ। ਇਸ ਗੇਮ ਦੇ ਵਿੱਚ ਯੂਥ ਇੰਨਾ ਕੁ ਜੁੜਿਆ ਹੈ, ਅੰਡਰ 14, ਅੰਡਰ 16, ਅੰਡਰ 19, ਮਤਲਬ ਕਿ 20 ਸਾਲਾਂ ਤੱਕ ਤੇ ਜਿਹੜੇ ਬੱਚੇ ਸੀ ਉੱਥੇ ਘੱਟੋ ਘੱਟ ਵੀ ਨਹੀਂ ਤੇ 1000 ਤੋਂ 1500 ਜਿਹੜਾ ਬੱਚਾ ਪਹੁੰਚਿਆ ਸੀ, ਜਿਨ੍ਹਾਂ ਨੂੰ ਸ਼ੌਂਕ ਹੈਗਾ ਇਸ ਗੇਮ ਦਾ। ਬਾਕੀ ਇਸ ਗੇਮ ਵੱਲ ਦੇਖਿਆ ਜਾਏ ਤੇ ਮੈਂ ਰੁਕਾਂਗਾ ਨਹੀਂ ਇਸ ਗੇਮ ਨੂੰ। ਘੱਟੋ ਘੱਟ ਵੀ ਤੇ ਮੈਂ ਨੈਸ਼ਨਲ ਲੈਵਲ ਜਿਹੜੀ ਆਪਣੀ ਗਵਰਨਮੈਂਟ ਵੱਲੋਂ ਅਪਰੂਵਡ ਹੁੰਦੀਆਂ ਨੇ, ਉਸ ਦੇ ਵਿੱਚ ਇਹਨੂੰ ਸ਼ਾਮਲ ਜ਼ਰੂਰ ਕਰਵਾਵਾਂਗੇ। ਕਿਸੇ ਟਾਈਮ ਦੇ ਟਾਈਮ ਆਏਗਾ ਉਹ ਵੀ।
ਹੋ ਸਕਦਾ ਅੱਗੇ ਇਸ ਗੇਮ ਤੇ ਜਿਹੜੇ ਆ ਉਹ ਭਰਤੀ ਵੀ ਹੋਵੇ ਸਰਕਾਰੀ, ਪੰਜਾਬ ਪੁਲਿਸ ਦੇ ਵਿੱਚ, ਬਾਕੀ ਫੋਰਸਿਸ ਦੇ ਵਿੱਚ ਜਿਹੜਾ ਵਾ ਇਸ ਦੇ ਵੈਕੈਂਸੀ ਵੀ ਨਿਕਲੇਗੀ ਇਸ ਗੇਮ ਦੇ ਉੱਪਰ। ਤੇ ਮੇਰੀ ਕੋਸ਼ਿਸ਼ ਜ਼ਰੂਰ ਇਹੀ ਰਹੇਗੀ ਕਿ ਇਸ ਗੇਮ ਨੂੰ ਜਿਹੜਾ ਕੰਟੀਨਿਊ ਕਰਾਂਗਾ ਮੈਂ ਅੱਗੇ ਵਰਲਡ ਲੈਵਲ ਤੱਕ ਹੋਰ ਮੈਂ ਖੇਡ ਕੇ ਆਵਾਂਗਾ ਜੀ। ਜੀ।
ਤਾਂ ਜਦੋਂ ਤੁਸੀਂ ਇਹ Gold Medal ਲੈ ਕੇ ਆਏ ਹੋ ਤਾਂ ਗੁਰੂ ਨਗਰੀ ਦੀ ਪੰਜਾਬ ਪੁਲਿਸ ਵੱਲੋਂ ਸਨਮਾਨਿਤ ਕੀਤਾ ਗਿਆ?
ਜੀ ਬਿਲਕੁਲ ਜੀ, ਸਭ ਤੋਂ ਪਹਿਲਾਂ ਤੇ ਮੈਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ IPS, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ। ਤੁਸੀਂ ਦੇਖਿਆ ਹੋਵੇਗਾ ਵੀਡੀਓ 'ਚ, ਪਿਛਲੇ ਦਿਨ ਉਹਨਾਂ ਨੇ ਕਾਨਫਰੰਸ ਕੀਤੀ ਸੀ, ਬਹੁਤ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਹੈ ਕਿ ਇੱਥੇ ਮੇਰਾ welcome ਵੀ ਕੀਤਾ ਉਹਨਾਂ ਨੇ। ਬਹੁਤ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ ਮੈਂ। ਹਾਂਜੀ।
ਤਾਂ ਸੁਪਨਾ ਕੀ ਹੈਗਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੇਮ ਨੂੰ, ਭਾਰਤ ਦਾ ਨਾਂ ਤਾਂ ਤੁਸੀਂ ਰੋਸ਼ਨ ਕੀਤਾ, ਹੋਰ ਅੱਗੇ ਕਿੱਥੋਂ ਤੱਕ ਜਾਣਾ ਚਾਹੁੰਦੇ ਹੋ?
ਜੀ ਬਿਲਕੁਲ ਜੀ, ਦੇਖੋ, ਨੈਕਸਟ ਹੁਣ ਜਿਹੜੀ ਵਰਲਡ ਪੁਲਿਸ ਗੇਮ ਹੈ ਫਿਰ 2027 ਦੇ ਵਿੱਚ ਉਹ ਜਿਹੜਾ ਵਾ ਹੋ ਰਹੀਆਂ ਗੇਮਾਂ, ਉਹ ਆਸਟ੍ਰੇਲੀਆ ਦੇ ਵਿੱਚ ਹੋ ਰਹੀਆਂ ਨੇ ਹੁਣ, ਆਸਟ੍ਰੇਲੀਆ ਪਰਥ, ਉੱਥੇ ਜਿਹੜੀਆਂ 2027 ਦੇ ਵਿੱਚ ਜਿਹੜੀਆਂ ਗੇਮਾਂ ਹੁਣ ਜਾ ਰਹੀਆਂ ਨੇ। ਕੋਸ਼ਿਸ਼ ਮੇਰੀ ਇਹੀ ਹੈ ਕਿ ਮੈਂ ਫਿਰ ਜਿਹੜਾ 2026 ਵਾਲਾ ਮੈਡਲ ਹੈ ਉਹ ਫਿਰ ਮੈਂ ਗੋਲਡ ਲੈ ਕੇ ਆਵਾਂ ਤੇ ਆਪਣਾ ਜਿਹੜਾ 2027 ਚ ਜਿਹੜਾ ਉਹ ਇੰਟਰਨੈਸ਼ਨਲ ਫਿਰ ਆਪਣੇ ਇੰਡੀਆ ਦੇ ਵਿੱਚ ਜਿਹੜਾ ਉਹ ਮੈਡਲ ਪਾਵਾਂ ਜੀ।
ਕਿਉਂਕਿ ਕਿਸੇ ਟਾਈਮ ਦੇ ਉੱਤੇ ਨਾ, ਮੇਰਾ ਲਾਸਟ ਸਵਾਲ ਹੈ ਕਿ ਪੰਜਾਬ ਨੂੰ ਖੇਡਾਂ ਦੀ ਧਰਤੀ ਆਖਿਆ ਜਾਂਦਾ ਸੀਗਾ, ਕਿਤੇ ਨਾ ਕਿਤੇ ਖੇਡਾਂ ਵੀ ਅਲੋਪ ਹੁੰਦੀਆਂ ਗਈਆਂ, ਤਾਂ ਹੁਣ ਲੱਗਦਾ ਨਹੀਂ ਇੱਕ ਵਾਰੀ ਫੇਰ ਤੋਂ ਜਿਹੜਾ ਉਹੀ ਜਿਹੜਾ ਸਮਾਂ ਦੁਹਰਾਇਆ ਜਾ ਰਿਹਾ, ਫੇਰ ਤੋਂ ਉਸੇ ਤਰ੍ਹਾਂ ਦੇ ਨਾਲ ਜਿਹੜੇ ਖਿਡਾਰੀ ਉੱਭਰ ਕੇ ਸਾਹਮਣੇ ਆ ਰਹੇ ਨੇ?
ਜੀ ਬਿਲਕੁਲ ਜੀ, ਦੇਖੋ ਇਹ ਗੇਮ ਤਾਂ ਬਹੁਤ ਪੁਰਾਣੀ ਹੈ। ਇਸ ਗੇਮ ਵੱਲ ਦੇਖਿਆ ਜਾਏ ਤਾਂ ਇਹ ਗੇਮ 1998 ਤੋਂ ਪਹਿਲਾਂ ਦੀ ਗੇਮ ਹੈ। ਮੈਨੂੰ ਪੁਰਾਣੇ ਪਲੇਅਰ ਮਿਲਦੇ ਵੀ ਨੇ ਜਿਹੜੇ ਮੇਰੇ ਤੋਂ ਕਾਫੀ ਸੀਨੀਅਰ ਨੇ, ਉਹ ਦੱਸਦੇ ਵੀ ਨੇ ਕਿ ਇਹ ਗੇਮ ਜਿਹੜੀ ਆ ਬਹੁਤ ਪੁਰਾਣੀ ਆ। ਜਿਹੜਾ ਹੁਣ ਇਹ ਗੇਮ ਨੂੰ ਅੱਗੇ ਵਧਾਇਆ ਗਿਆ ਹੈ, ਉਹ ਪ੍ਰੋ ਪੰਜਾ ਲੀਗ ਵੱਲੋਂ ਵਧਾਇਆ ਗਿਆ। ਪ੍ਰੋ ਪੰਜਾ ਲੀਗ ਮਤਲਬ ਕਿ ਜਿਹੜੇ ਇਹਨਾਂ ਦੇ ਓਨਰ ਨੇ, ਉਹ ਨੇ ਫਿਲਮੀ ਐਕਟਰ, ਬਾਲੀਵੁੱਡ ਐਕਟਰ ਨੇ ਪ੍ਰਵੀਨ ਦਬਾਸ। ਉਹਨਾਂ ਨੇ ਇਸ ਗੇਮ ਨੂੰ ਇੱਥੋਂ ਤੱਕ ਪਹੁੰਚਾ ਦਿੱਤਾ ਹੈ ਕਿ ਜਿਹੜੇ ਆਪਣੇ ਪਲੇਅਰ ਨੇ ਲੋਕਲ ਘਰਾਂ ਦੇ, ਕੋਈ ਦਿਹਾੜੀ ਲਗਾ ਰਿਹਾ ਹੈ, ਕੋਈ ਮੋਟਰਸਾਈਕਲ ਮਕੈਨਿਕ ਹੈ, ਜਿਵੇਂ ਤੁਸੀਂ ਮੇਰਾ ਬ੍ਰਦਰ ਹੀ ਲਗਾ ਲਓ, ਉਹ ਮੋਟਰਸਾਈਕਲ ਮਕੈਨਿਕ ਹੈ, ਉਹ ਟੀਵੀ ਸੋਨੀ ਸਪੋਰਟਸ ਦੇ ਉੱਪਰ ਆ ਰਿਹਾ ਹੈ। ਇਹਦੇ ਵਿੱਚ ਕੋਈ ਨਹੀਂ ਸਿਫਾਰਸ਼ ਹੈਗੀ ਹੈ ਕਿ ਬਾਕੀ ਗੇਮਾਂ 'ਚ ਹੁੰਦਾ ਹੈ ਕਿ ਟੀਮ ਗੇਮਾਂ 'ਚ ਕਿ 6 ਪਲੇਅਰ ਵਧੀਆ ਖੇਲ ਰਹੇ ਨੇ, ਇੱਕ ਦੋ ਵਿੱਚ ਦੂਸਰੇ ਸਿਫਾਰਸ਼ ਵੀ ਹੁੰਦੀ ਹੈ। ਮੈਂ ਦੇਖਿਆ ਵੀ ਇਹ ਚੀਜ਼ਾਂ ਹੁੰਦੀਆਂ ਨੇ। ਇਸ ਗੇਮ ਵਿੱਚ ਕੋਈ ਸਿਫਾਰਸ਼ ਨਹੀਂ ਹੈ, ਸਿੰਗਲ ਇਵੈਂਟ ਹੈ, ਤੁਸੀਂ ਆਪਣਾ ਜ਼ੋਰ ਦਿਖਾਓਗੇ ਤੇ ਅੱਗੇ ਜਾਓਗੇ। ਤੇ ਬ੍ਰਦਰ ਮੇਰਾ, ਉਹਦਾ ਵੀ ਇਹੀ ਸੀਨ ਸੀ ਕਿ ਉਹਨੂੰ 14 ਸਾਲ ਖੇਡਦੇ ਨੂੰ ਹੋ ਗਏ, ਪਰ ਉਹਨੂੰ ਜਿਹੜੀ ਆ ਸਫਲਤਾ ਜਿਹੜੀ ਆ ਹੁਣ ਮਿਲ ਰਹੀ ਆ ਕਿ ਵਾਕਈ ਉਹਨੂੰ ਵੀ ਹੁਣ ਯਕੀਨ ਹੋ ਰਿਹਾ ਕਿ ਵਾਕਈ ਇਹ ਇੱਕ ਗੇਮ ਹੈਗੀ ਆ। ਉਹਨੂੰ 13-14 ਸਾਲ ਉਹਨੂੰ ਖੇਡਦੇ ਨੂੰ ਹੋ ਗਏ ਨੇ। ਚਲੋ ਇਸ ਗੇਮ 'ਚ ਉਹਨੂੰ ਕੋਈ ਐਸੀ ਕੋਈ ਗੌਰਮੈਂਟ ਨੌਕਰੀ ਨਹੀਂ ਮਿਲੀ, ਕੋਈ ਸਹਾਇਤਾ ਨਹੀਂ ਇਹਨੂੰ ਦਿੱਤੀ ਗਈ ਕਿ ਜਿਹੜਾ ਉਹ ਆਪਣੀ ਗੇਮ ਨੂੰ ਅੱਗੇ ਕੰਟੀਨਿਊ ਕਰੇ, ਪਰ ਉਹਨੇ ਹੌਸਲਾ ਹਜੇ ਤੱਕ ਵੀ ਨਹੀਂ ਛੱਡਿਆ। ਉਹਦੀ ਉਮਰ 35 ਇਅਰਸ ਹੈ, ਤੇ ਉਹ ਹਜੇ ਤੱਕ ਵੀ ਅੱਗੇ ਚਾਹੁੰਦਾ ਹੈ ਕਿ ਮੈਂ ਹੁਣ ਫੇਰ ਅੱਗੇ ਸਿਲੈਕਸ਼ਨ ਕਰਵਾਉਣੀ ਹੈ ਲੀਗ ਦੇ ਵਿੱਚ। 2 ਸਾਲ ਹੋਏ ਸੀ ਲੀਗ ਚੱਲਿਆਂ ਨੂੰ, ਹੁਣ ਗਾਂਹ ਫੇਰ ਨੈਕਸਟ ਨਵੀਂ ਸਿਲੈਕਸ਼ਨ ਹੋਏਗੀ। ਤੇ ਦੇਖੋ ਉਹਦੇ ਅੰਦਰ ਜਿਹੜਾ ਉਹ ਇਸ ਗੇਮ ਦਾ ਜਨੂੰਨ ਨਹੀਂ ਖਤਮ ਹੋ ਰਿਹਾ। ਉਹਨੇ ਇੱਥੋਂ ਤੱਕ ਕਿ ਮਕਬੂਲਪੁਰੇ ਚੌਂਕ 'ਚ ਸ਼ਾਪ ਹੈ ਆਪਣੀ ਮੋਟਰਸਾਈਕਲ ਮਕੈਨਿਕ ਦੀ ਉਹਦੀ। ਸੰਡੇ ਉਹਨੇ ਫ੍ਰੀ ਸੈਸ਼ਨ ਰੱਖਿਆ ਹੋਇਆ ਹੈ 12 ਤੋਂ 3, ਜਿਹੜੇ ਉੱਥੇ ਬੱਚੇ ਆਉਂਦੇ ਆ ਮਕਬੂਲਪੁਰੇ ਚੌਂਕ 'ਚ, ਮਤਲਬ ਕਿ ਕਾਫੀ ਤੁਸੀਂ ਏਰੀਆ ਲਗਾ ਸਕਦੇ ਹੋ ਕਿ ਥੋੜਾ ਉੱਥੇ ਨਸ਼ੇ ਦਾ ਵੀ ਜ਼ਿਆਦਾ ਹੈਗਾ ਵਾ, ਕਿ ਉੱਥੋਂ ਗਲੀਆਂ 'ਚੋਂ ਨਿਕਲ ਕੇ ਬੱਚੇ ਜਿਹੜੇ ਆ ਉਹ ਪ੍ਰੈਕਟਿਸ ਕਰਨ ਆ ਰਹੇ ਨੇ। ਦੇਖੋ ਕਿੰਨੀ ਵੱਡੀ ਗੱਲ ਹੈ। ਤੁਸੀਂ ਸੰਡੇ ਨੂੰ ਉੱਥੇ ਜਾ ਕੇ ਦੇਖ ਵੀ ਸਕਦੇ ਹੋ ਉੱਥੇ ਮੌਕਾ ਕਿ ਦੇਖੋ ਉਹ ਫ੍ਰੀ ਆਫ ਕਾਸਟ ਪ੍ਰੈਕਟਿਸ ਕਰਵਾਏਗਾ, ਕੋਈ ਉਹਨਾਂ ਬੱਚਿਆਂ ਕੋਲ ਪੈਸੇ ਨਹੀਂ ਲਿੱਤੇ ਜਾਂਦੇ। ਤੇ ਉਹ ਬੱਚੇ ਜਿਹੜੇ ਆ ਹੁਣ ਉਹ ਸਟੇਟ ਲੈਵਲ ਦਾ ਖੇਡ ਕੇ ਵੀ ਆਏ ਨੇ, ਜਿੱਤ ਕੇ ਵੀ ਆਏ ਨੇ, ਇੱਥੋਂ ਤੱਕ ਕਿ ਗੋਲਡ ਮੈਡਲ ਲੈ ਕੇ ਆਏ ਨੇ ਉਹ ਬੱਚੇ ਬ੍ਰਦਰ ਦੀ ਟ੍ਰੇਨਿੰਗ ਤੋਂ। ਚਲੋ ਕਿਸੇ ਟਾਈਮ ਇੱਕੋ ਟਾਈਮ ਹੁੰਦਾ ਤੇ ਮੈਂ ਵੀ ਉੱਥੇ ਜਾ ਕੇ ਚਲੋ ਜਿੰਨਾ ਕਿ ਸਿੱਖਿਆ ਓਨਾ ਕੁ ਮੈਂ ਆਪਣੇ ਥੋੜੇ ਜਿਹੜੇ ਛੋਟੇ ਬੱਚੇ ਹੁੰਦੇ ਉਹਨਾਂ ਨੂੰ ਸਿਖਾਉਂਦਾ ਵੀ ਆ। ਹੁਣ ਮਹਿਕਮੇ 'ਚ ਰਹੀ ਗੱਲ, ਮਹਿਕਮੇ ਜਦੋਂ ਮੈਂ ਖੇਡ ਕੇ ਆਇਆ ਮੈਨੂੰ ਕਾਫੀ ਸਾਰੇ ਫੋਨ ਆਏ ਨੇ ਕਿ ਨਹੀਂ ਸਾਹਿਲ, ਮੈਂ ਵੀ ਆਹ ਗੇਮ ਕਰਨੀ ਆ। ਮੈਨੂੰ ਇੱਥੋਂ ਤੱਕ ਕਿ tarn taran, ਫਿਰੋਜ਼ਪੁਰ ਦੇ ਮੁੰਡਿਆਂ ਦੇ ਫੋਨ ਆਏ ਨੇ, ਮੁਲਾਜ਼ਮਾਂ ਦੇ ਹੀ, ਕਿ ਕਦੋਂ ਟਰਾਇਲਸ ਨੇ, ਅਸੀਂ ਵੀ ਟਰਾਇਲ ਦੇਣੇ ਇਸ ਗੇਮ ਦੇ, ਅਸੀਂ ਵੀ ਅੱਗੇ ਵਧਣਾ ਵਾ, ਤੇਰੇ ਵੱਲ ਵੇਖ ਕੇ ਸਾਡੇ ਮਨ 'ਚ ਵੀ ਆਇਆ ਕਿ ਨਹੀਂ ਅਸੀਂ ਵੀ ਆਹ ਗੇਮ ਨੂੰ ਕਰੀਏ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਨੌਜਵਾਨਾਂ ਦੇ ਇਸ ਗੇਮ ਵੱਲ ਜਿਹੜਾ ਉਹ ਰੁਝਾਨ ਵਧਿਆ ਹੈ ਮੇਰੇ ਇਸ ਕੀ ਕਹਿੰਦੇ ਅਚੀਵਮੈਂਟ ਦੇ ਖੇਡਣ ਨਾਲ, ਇੰਨੀ ਦੂਰ ਜਿਹੜਾ ਮੈਂ ਖੇਡ ਕੇ ਆਇਆ ਜੀ।
ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਜੀ ਬਿਲਕੁਲ ਜੀ, ਨੌਜਵਾਨਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਜਿਹੜਾ ਯੂਥ ਜਿਹੜਾ ਆਪਣਾ ਅੱਜ ਕੱਲ੍ਹ ਜਿਹੜਾ ਜਾ ਰਿਹਾ ਨਸ਼ਿਆਂ ਦੇ ਵੱਲ, ਉਹ ਜਿਹੜਾ ਵਾ ਕਿ ਨਾ ਜਾਣ, ਗੇਮਾਂ ਖੇਡਾਂ ਖੇਡੋ, ਕੋਈ ਵੀ ਖੇਡ ਖੇਡੋ, ਪਰ ਖੇਡੋ ਜ਼ਰੂਰ। ਭਾਵੇਂ ਆਪਣੇ ਲਈ ਤੁਸੀਂ 40 ਤੋਂ 45 ਮਿੰਟ ਜ਼ਰੂਰ ਕੱਢੋ ਆਪਣੇ ਸਰੀਰ ਦੇ ਲਈ, ਗੇਮ ਨਾ ਹੀ ਖੇਡੋ। ਦੇਖੋ ਜੇ ਕੋਈ ਪ੍ਰੋਫੈਸ਼ਨਲੀ ਖੇਡਦਾ ਹੈ ਤਾਂ ਉਹਦੇ ਲਈ ਬਹੁਤ ਵਧੀਆ ਗੱਲ ਹੈ, ਬਟ ਤੁਸੀਂ ਆਪਣੇ ਸਰੀਰ ਲਈ 40 ਤੋਂ 45 ਮਿੰਟ ਜ਼ਰੂਰ ਕੱਢੋ ਉਹਦੇ ਲਈ ਕਿ ਤੁਹਾਡਾ ਜਿਹੜਾ ਵਾ ਉਹ ਗਲਤ ਕੰਮਾਂ ਵੱਲ ਧਿਆਨ ਨਾ ਜਾਵੇ ਜੀ। ਮੇਰਾ ਯੂਥ ਨੂੰ ਇਹੀ ਸੁਨੇਹਾ ਹੈ ਜੀ, ਆਪਣੇ ਖੇਡਾਂ ਨਾਲ ਜੁੜੋ ਤੇ ਆਪਣੇ ਅੱਗੇ ਵਧੋ ਜੀ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਖਿਡਾਰੀਆਂ ਵਾਸਤੇ ਖਾਸ ਤੌਰ ਦੇ ਉੱਤੇ ਕੋਈ ਖਾਸ ਕੋਟਾ ਰੱਖਿਆ ਜਾਵੇ?
ਜੀ ਬਿਲਕੁਲ ਜੀ, ਮੈਂ ਤਾਂ ਸਭ ਤੋਂ ਪਹਿਲਾਂ ਆਪਣੇ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਇਸ ਗੇਮ ਦੇ ਵੱਲ, Arm Wrestling, ਇਸ ਦੇ ਵੱਲ ਜਿਹੜਾ ਵੱਧ ਤੋਂ ਵੱਧ ਜਿਹੜਾ ਉਹ ਧਿਆਨ ਦਿੱਤਾ ਜਾਵੇ, ਇਸ ਦੇ ਜਿਹੜੇ ਆ ਵੱਧ ਤੋਂ ਵੱਧ ਜਿਹੜਾ ਉਹ ਕੰਪੀਟੀਸ਼ਨ ਕਰਵਾਏ ਜਾਣ। amritsar ਸਿਟੀ ਦੇ ਵਿੱਚ ਇੰਨਾ ਕੁ ਯੂਥ ਹੈ ਇਸ ਗੇਮ ਦੇ ਨਾਲ ਜੁੜਿਆ ਹੋਇਆ, ਤੁਸੀਂ ਮਤਲਬ ਕਿ ਸੋਚ ਵੀ ਨਹੀਂ ਸਕਦੇ ਜਿੰਨਾ ਇਸ ਗੇਮ ਦੇ ਨਾਲ ਯੂਥ ਜੁੜਿਆ ਹੋਇਆ ਹੈ ਬਾਕੀ ਗੇਮਾਂ ਨੂੰ ਛੱਡ ਕੇ। ਮਤਲਬ ਕਿ ਬੱਚੇ ਬੱਚੇ ਵੀ ਜਿਹੜਾ 14 ਤੋਂ 15 ਸਾਲ ਦਾ ਬੱਚਾ ਵੀ ਆ, ਉਹ ਵੀ ਇਸ ਗੇਮ ਦੇ ਨਾਲ ਜੁੜਿਆ ਹੋਇਆ ਹੁਣ। ਇਸ ਗੇਮ ਤੋਂ ਮਤਲਬ ਕਿ ਇੰਸਟਾਗ੍ਰਾਮ ਤੇ ਇੰਨੀ ਕੁ ਬੱਚੇ ਪ੍ਰਮੋਸ਼ਨ ਵੀ ਲੈ ਰਹੇ ਨੇ, ਉਹਨਾਂ ਦੇ ਫੋਲੋਇੰਗ ਵਧੀ ਹੋਈ ਹੈ, ਕਈਆਂ ਦੇ 2 ਲੱਖ ਫੋਲੋਵਰ ਇਸ ਗੇਮ ਤੋਂ ਹੀ। ਤੇ ਮੈਂ ਇਹੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਹੈ ਕਿ ਇਸ ਗੇਮ ਦੇ ਜਿਹੜੇ ਵੱਧ ਤੋਂ ਵੱਧ ਕੰਪੀਟੀਸ਼ਨ ਕਰਵਾਏ ਜਾਣ, ਜਿਹੜੇ ਕਿ ਯੂਥ ਜਿਹੜਾ ਵਾ ਉਹ ਉਸ ਗੇਮ ਦੇ ਨਾਲ ਹੋਰ ਜੁੜੇ ਤੇ ਜਾਂ ਉਹ ਆਪਣੀ ਸਿਹਤ ਲਈ ਜਿਹੜਾ ਉਹ ਤੰਦਰੁਸਤ ਰਹਿਣ ਅੱਗੇ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਸਾਹਿਲ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਨੇ, ਲੇਕਿਨ ਭਾਰਤ ਦਾ ਨਾਂ ਰੋਸ਼ਨ ਕਰਕੇ ਆਏ ਨੇ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜ਼ਰੂਰ ਵਿਦੇਸ਼ 'ਚ ਜਾਂਦੇ ਨੇ, ਉੱਥੇ ਇਸ ਦਾ ਜਿਹੜਾ ਟੂਰਨਾਮੈਂਟ ਹੁੰਦਾ ਜਿਸ ਦੇ ਵਿੱਚ ਕਿ ਨਾਂ ਰੋਸ਼ਨ ਕਰਕੇ ਆਏ ਨੇ, ਗੋਲਡ ਮੈਡਲ ਜਿੱਤ ਕੇ ਆਏ ਨੇ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਹੋਰ ਵੀ ਨੌਜਵਾਨ ਹੈਗੇ ਨੇ ਇਸੇ ਤਰ੍ਹਾਂ ਦੇ ਨਾਲ ਜਿਵੇਂ ਸਾਹਿਲ ਜੋ ਦੇਸ਼ ਦਾ ਨਾਂ ਰੋਸ਼ਨ ਕਰਕੇ ਆਏ ਨੇ, ਇਸੇ ਤਰ੍ਹਾਂ ਦੇ ਨਾਲ ਇਸ ਤੋਂ ਉਤਸ਼ਾਹਿਤ ਹੋ ਕੇ ਜਿਹੜਾ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਦੇਸ਼ ਦਾ ਜਿਹੜਾ ਨਾਂ ਰੋਸ਼ਨ ਕਰ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।